ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀਆਂ ਬੁਨਿਆਦੀਆਂ ਜੋ ਮੇਨ ਗੁਰੂ ਪਿਆਰੇ ਆਧਾਰ ਨੇ, ਮੂਲ ਮੰਤਰ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਦੂਸਰੇ ਪਾਤਸ਼ਾਹ ਮਹਾਰਾਜ ਜੀ, ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਹਰਗੋਬਿੰਦ ਸਾਹਿਬ ਜੀ ਮਹਾਰਾਜ, ਛੇਵੇਂ ਪਾਤਸ਼ਾਹ ਜੀ, ਹਰ ਰਾਏ ਸਾਹਿਬ ਜੀ ਮਹਾਰਾਜ, ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ ਜਿਸ ਡਿਠੇ ਦੁਖ ਜਾਏ, ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨਉ ਨਿਧਿ ਆਵੈ। ਬਾਜਾਂ ਵਾਲੇ ਸ਼ਹਿਨਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇਹ ਸਮੁੱਚੀ ਅਰਦਾਸ ਦਾ ਗੁਰੂ ਪਿਆਰਿਓ ਮਜ਼ਮੂਨ ਹੈ। ਮਹਾਰਾਜ ਕਿਰਪਾ ਕਰ। ਹੁਣ ਆਓ ਇਸੇ ਪਵਿੱਤਰ ਦਰਸ਼ਨ ਕਰੀਏ ਮਹਾਰਾਜ ਜੀਆਂ ਦੇ। ਬਾਬਾ ਦੀਪ ਸਿੰਘ ਜੀ, ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ, ਭਾਈ ਕਨ੍ਹਈਆ ਜੀ ਜਲ ਛਕਾਉਂਦੇ ਨੇ। ਪੰਜ ਪਿਆਰੇ ਸਾਹਿਬਾਨ, ਅੰਮ੍ਰਿਤ ਦੀ ਦਾਤ, ਭਾਈ ਮਨੀ ਸਿੰਘ ਜੀ ਬੰਦ ਬੰਦ ਕੱਟੇ ਗਏ। ਗੁਰੂ ਸਾਹਿਬ ਦਾ ਪੀਰ ਬਣ ਕੇ ਨਿਕਲੇ ਆਲਮਗੀਰ ਤੋਂ। ਗੁਰੂ ਚਮਕੌਰ ਸਾਹਿਬ ਦੀ ਗੜ੍ਹੀ ਦਾ ਸਾਕਾ। ਬੰਦਾ ਸਿੰਘ ਬਹਾਦਰ ਨੂੰ ਉਪਦੇਸ਼ ਦਿੰਦੇ ਮਹਾਰਾਜ ਜੀ। ਅਕਬਰ ਪਹੁੰਚਿਆ ਗੁਰੂ ਅਮਰਦਾਸ ਜੀ ਦੇ ਦਰਬਾਰ ਵਿੱਚ। ਮਹਾਰਾਜ ਜੀ ਸੱਚ ਦਾ ਨੇਕ ਕਮਾਈਆਂ। ਭਾਈ ਲਾਲੋ ਜੀ ਤੇ ਮਲਕ ਭਾਗੋ ਜੀ ਦੱਸਦੇ ਨੇ ਕਿ ਖੂਨ ਕਿੱਦਾਂ ਕਪਟ ਵਾਲੀ ਕਮਾਈ ਵਿੱਚੋਂ ਤੇ ਦੁੱਧ ਕਿਵੇਂ ਨੇਕ ਕਮਾਈ ਚੋਂ। ਬਾਬਾ ਅਜੀਤ ਸਿੰਘ ਜੀ ਮੈਦਾਨੇ ਜੰਗ, ਵਸਤੀ ਨਗਰੀ ਅਨੰਦਪੁਰ ਸਾਹਿਬ ਛੱਡ ਕੇ ਚੱਲੇ ਮਹਾਰਾਜ। ਬੰਦਾ ਸਿੰਘ ਬਹਾਦਰ ਨੇ ਆਪਣਾ ਬੰਦ ਬੰਦ ਕਟਾਇਆ ਗੁਰੂ ਪਿਆਰੇ, ਕਲੇਜਾ ਕੱਢ ਕੇ ਮੂੰਹ 'ਚ ਪਾਇਆ ਬੇਟੇ ਸਾਹਿਬ ਜੀ ਦਾ। 4 ਸਾਲ ਦਾ ਬੇਟਾ ਸੀ ਅਜੈ ਸਿੰਘ ਜੀ। ਮਹਾਰਾਜ ਮੀਰ ਮੰਨੂ ਨੇ ਟੋਟੇ ਕਰਕੇ ਬੀਬੀਆਂ ਦੇ ਬੱਚਿਆਂ ਨੂੰ ਨੀਚੇ ਟੰਗਿਆ, ਗਲਾਂ 'ਚ ਹਾਰ ਪਵਾਇਆ। ਇਹ ਗੁਰੂ ਪਿਆਰੇ ਮਹਾਰਾਜ ਬਾਜਾਂ ਵਾਲੇ ਛੇਵੇਂ ਅੱਠਵੇਂ ਪਾਤਸ਼ਾਹ ਮਹਾਰਾਜ ਬਾਬਾ ਦੀਪ ਸਿੰਘ ਜੀ। ਭਾਈ ਤਾਰੂ ਸਿੰਘ ਖੋਪਰ ਲੁਹਾ ਕੇ ਸਿੱਖੀ ਨਹੀਂ ਹਾਰੀ। ਨੰਦੇੜ ਸਾਹਿਬ ਗੁਰੂ ਸਾਹਿਬ ਜੀ ਮਹਾਰਾਜ ਨਮਸਕਾਰ ਕਰਕੇ ਮਹਾਰਾਜ ਨੂੰ ਗੁਰੂ ਤਖਤ ਦੇ ਕੇ ਸੌਂਪ ਕੇ ਜੀ ਬੇਦਾਵਾ ਫਾੜਨਾ। ਭਾਈ ਜੈਤਾ ਰੰਗਰੇਟਾ ਅਸੀਸ ਲੈ ਕੇ ਆਇਆ। ਆਹ ਦੇਖੋ ਮਹਾਰਾਜ ਤੇ ਪਾਤਸ਼ਾਹ ਨਾਲ ਇਹ 1781 ਨੂੰ ਲਾਲ ਕਿਲ੍ਹੇ ਤੇ ਬਹੁਤਾ ਸਿੰਘ, ਗੱਜਾ ਸਿੰਘ, ਭਾਈ ਸੂਰਮਾ ਤੇ ਗੁਰੂ ਪਿਆਰਿਓ ਆਦਿ ਜ਼ਕਰੀਆ ਖਾਨ ਐਲਾਨ ਕੀਤਾ, ਸਿੰਘਾਂ ਸੀਸ ਵੱਢ ਕੇ ਲਿਆਓ, ਇਨਾਮ ਮਿਲੇਗਾ। ਮਤੀ ਦਾਸ ਜੀ ਆਵਾਂ ਚਲਾਏ ਗਏ, ਸੁਬੇਗ ਸਿੰਘ, ਸ਼ਾਹਬਾਜ਼ ਸਿੰਘ ਜੀ, ਸੱਚੇ ਪਾਤਸ਼ਾਹ ਦੇਖੋ ਭਾਈ ਜੀ, ਇਹ ਚਲਾਏ ਗਏ, ਫਿਰ ਚਲੇ ਗਏ। ਇਹ ਗੁਰੂ ਮਹਾਰਾਜ ਪੰਚਮ ਪਾਤਸ਼ਾਹ ਦੇਗਾਂ 'ਚ ਬਾਲੇ ਗਏ, ਸਰਸਾ ਤੇ ਵਿਛੋੜਾ ਪੈ ਗਿਆ। ਮਹਾਰਾਜ ਸਾਹਿਬਜ਼ਾਦੇ ਮੈਦਾਨੇ ਜੰਗ ਵਿੱਚ ਦੀਵਾਰਾਂ ਵਿੱਚ ਚਿਣਾਏ ਛੋਟੇ ਸਾਹਿਬਜ਼ਾਦੇ, ਇਹ ਵੀ ਤਸਵੀਰ ਬਣਾਈ। ਘੱਲੂਘਾਰਾ ਵਨ ਵਨ ਲਫ਼ਜ਼। ਬੀਬੀ ਭਾਈ ਮਾ ਭਾਗੋ ਜੀ ਰਿਹਾਈ ਕਰਦੇ ਨੇ ਮਹਾਰਾਜ। ਬੰਦੀ ਛੋੜ 52 ਰਾਜੇ ਬਾਹਰ ਕਢਾਇਆ ਮਹਾਰਾਜ ਕੋਲ ਕਰਾਉਂਦੇ ਹੋਏ। ਚਾਂਦਨੀ ਚੌਕ ਸਾਕਾ ਪੰਜਾ ਸਾਹਿਬ ਮਾਰ ਗੁਰੂ ਨਾਨਕ ਦੇਵ ਜੀ ਰਾਮਗੜ੍ਹੀਆ। ਇਹ ਸਾਰਾ ਸੰਖੇਪ ਇਤਿਹਾਸ ਗੁਰਦੁਆਰਾ ਛੇਵੀਂ ਪਾਤਸ਼ਾਹੀ ਕੁਰੂਕਸ਼ੇਤਰ ਵਿਖੇ ਇੱਕ ਛੋਟਾ ਜਿਹਾ ਅਜਾਇਬ ਘਰ ਬਣਾਇਆ, ਵਡਮੁੱਲੀ ਜਾਣਕਾਰੀ ਦਿੰਦਾ ਹੈ ਗੁਰੂ ਪਿਆਰੇ ਇਤਿਹਾਸ ਦੀ। ਆਓ ਦਰਸ਼ਨ ਕਰੀਏ ਨਿਸ਼ਾਨ ਸਾਹਿਬ, ਦੋ ਸੋਭਤ ਨੇ ਮਹਾਰਾਜ ਮੀਰੀ ਪੀਰੀ ਦੇ। ਗੁਰਦੁਆਰਾ ਛੇਵੀਂ ਪਾਤਸ਼ਾਹੀ। ਗੁਰਦੁਆਰਾ ਛੇਵੀਂ ਪਾਤਸ਼ਾਹੀ। ਗੁਰਦੁਆਰਾ ਛੇਵੀਂ ਪਾਤਸ਼ਾਹੀ। ਆਪ ਸਭ ਪਾਤਸ਼ਾਹ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।